ਗੱਲ ਕਰਾਂਗੇ ਪੰਜਾਬੀ ਸਿੰਗਰ ਤੇ ਅਦਾਕਾਰ Rajvir Jawanda ਦੀ, ਕਿਉਂਕਿ Rajvir Jawanda ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਫੋਰਟਿਸ ਹਸਪੀਟਲ ਐਡਮਿਟਡ ਨੇ। ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਡਾਕਟਰਸ ਦੀ ਨਿਗਰਾਨੀ ਉਹ ਹੇਠ ਨੇ। ਰਾਜਵੀਰ ਦੇ ਲਈ ਅਰਦਾਸਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਰਾਜਵੀਰ ਦੀ ਹਾਲਤ ਸਥਿਰ ਹੈ। ਰੇਸ਼ਮ ਅਨਮੋਲ ਨੇ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਰੇਸ਼ਮ ਅਨਮੋਲ ਬੀਤੇ ਰਾਤ ਹੀ ਉਹਨਾਂ ਦਾ ਹਾਲ ਚਾਲ ਜਾਣਨ ਲਈ ਪਹੁੰਚੇ ਸੀ। ਰੇਸ਼ਮ ਅਨਮੋਲ ਦਾ ਕਹਿਣਾ ਹੈ ਕਿ ਬੀਪੀ ਉਹਨਾਂ ਦਾ ਸਟੇਬਲ ਹੈ, ਹਾਰਟ ਬੀਟ ਵੀ ਹਾਲੇ ਠੀਕ ਹੈ। ਰਾਜਵੀਰ ਲੜ ਰਿਹਾ ਹੈ, ਇਸ ਗੱਲ ਦਾ ਜ਼ਿਕਰ ਕੰਵਰ ਗਰੇਵਾਲ ਦੇ ਵੱਲੋਂ ਕੀਤਾ ਗਿਆ। ਤੇ Rajvir Jawanda ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਦਸ ਕਿ ਸਤਾਈ ਸਤੰਬਰ ਨੂੰ ਸਵੇਰੇ ਤਕਰੀਬਨ ਸਾਢੇ ਅੱਠ ਵਜੇ accident ਹੋਇਆ ਸੀ ਹਿਮਾਚਲ ਦੇ ਬੱਦੀ 'ਚ, ਕਿਉਂਕਿ ਬਾਈਕਿੰਗ ਦਾ ਉਹਨਾਂ ਨੂੰ ਸ਼ੌਕ ਸੀ। ਆਪਣੇ ਸਾਥੀਆਂ ਦੇ ਨਾਲ ਬਾਈਕਿੰਗ ਤੇ ਉਹ ਜਾ ਰਹੇ ਸੀ, ਬਾਈਕਿੰਗ ਕਰ ਰਹੇ ਸੀ। ਇਸ ਦੌਰਾਨ ਹੀ ਰਸਤੇ 'ਚ ਹੀ ਦੋ ਸਾਨ੍ਹ ਲੜਦੇ ਲੜਦੇ ਆ ਗਏ। ਬਲੈਰੋ ਗੱਡੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਬਲੈਰੋ ਗੱਡੀ ਨੇ ਜਿਵੇਂ ਹੀ ਬ੍ਰੇਕ ਮਾਰੀ, ਪਿੱਛੋਂ Rajvir Jawanda ਆ ਰਹੇ ਸੀ ਤੇ Rajvir Jawanda ਦੀ ਬਾਈਕ ਉਸ ਬਲੈਰੋ ਗੱਡੀ ਨੂੰ ਲੱਗੀ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਗਏ। ਉਸ ਤੋਂ ਬਾਅਦ ਉਹਨਾਂ ਨੂੰ ਨੇੜਲੇ ਸ਼ੌਰਾ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ। ਪੰਜ ਸੌ ਮੀਟਰ ਦੀ ਉਹ ਦੂਰੀ ਤੇ ਹੈ। ਉੱਥੇ ਉਹਨਾਂ ਦੀ ਹਾਲਤ ਲਗਾਤਾਰ ਕ੍ਰਿਟੀਕਲ ਬਣੀ ਹੋਈ ਸੀ ਤੇ ਉਸ ਤੋਂ ਬਾਅਦ ਸੈਕਟਰ ਜੋ ਛੇ ਹੈ ਪੰਚਕੂਲਾ ਦਾ ਸਿਵਲ ਹਸਪੀਟਲ, ਉੱਥੇ ਭਰਤੀ ਕਰਵਾਇਆ ਗਿਆ। ਪਰ ਲਗਾਤਾਰ ਉਹਨਾਂ ਦੀ ਹਾਲਤ ਖਰਾਬ ਹੋ ਰਹੀ ਸੀ। ਪਰ ਹਾਲੇ ਵੀ ਜੋ Rajvir Jawanda ਨੇ, ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਰਾਜਵੀਰ ਦੀ ਸਿਹਤ ਨੂੰ ਲੈ ਕੇ ਤੁਹਾਡੇ ਕੋਲ ਕੀ ਕੁਝ ਅਪਡੇਟ?
ਦੇਖੋ, ਬਿਲਕੁਲ, ਕਿਉਂਕਿ ਹਰ ਕੋਈ ਪੂਰੀ ਰਾਤ, ਅਗਰ ਅਸੀਂ ਲੰਘੀ ਰਾਤ ਦੀ ਗੱਲ ਕਰੀਏ ਤਾਂ ਅਰਦਾਸਾਂ ਦਾ ਸਿਲਸਿਲਾ ਲਗਾਤਾਰ ਜਾਰੀ ਸੀਗਾ, ਕਿਉਂਕਿ ਇੱਕ ਅਪੀਲ ਵੀ ਕੀਤੀ ਗਈ ਸੀ ਫੋਰਟਿਸ ਹਸਪਤਾਲ ਤੋਂ ਉਹਨਾਂ ਦੇ ਸਾਥੀ ਕਲਾਕਾਰਾਂ ਦੇ ਵੱਲੋਂ ਕਿ ਸਾਰੇ ਅਰਦਾਸ ਕਰੋ। ਤਾਂ ਹਾਲਾਂਕਿ ਉਸ ਦਾ ਬੜਾ ਇੱਕ ਜਿਸ ਤਰ੍ਹਾਂ ਮੈਸੇਜ ਗਿਆ, ਸਭ ਬੜੇ ਚਿੰਤਤ ਨਜ਼ਰ ਆਏ। ਉਸ ਤੋਂ ਬਾਅਦ ਇੱਕ ਹੋਰ ਮੈਸੇਜ ਕੰਵਰ ਗਰੇਵਾਲ ਹੋਰਾਂ ਦਿੱਤਾ ਕਿ ਜਿੱਦਾਂ ਪਹਿਲਾਂ ਦੀਆਂ ਰਾਤਾਂ ਥੋੜਾ ਟੈਂਸ ਰਹੀਆਂ, ਕਿਉਂਕਿ ਗੰਭੀਰ ਹਾਲਤ ਹੈ, ਬੜੀ ਨਾਜ਼ੁਕ ਸਥਿਤੀ ਦੇ ਵਿੱਚ Rajvir Jawanda, ਤੇ ਇਸ ਕਰਕੇ ਉਹਨਾਂ ਕਿਹਾ ਕਿ ਤਾਂ ਕਰਕੇ ਤੁਹਾਡੇ ਸਾਰਿਆਂ ਦੀ ਅਰਦਾਸ ਦੀ ਜਿਹੜੀ ਹੈਗੀ ਹੈ ਅਸੀਂ ਅਪੀਲ ਕੀਤੀ ਸੀ ਕਿ ਸਾਰੇ ਅਰਦਾਸ ਕਰੋ, ਵਾਹਿਗੁਰੂ ਭਲੀ ਕਰੇਗਾ। ਤਾਂ ਦੇਖੋ, ਸਿਹਤ ਤਾਂ ਨਾਜ਼ੁਕ ਹੈ, ਪਰ ਜਿੱਦਾਂ ਰਾਤ ਮੈਸੇਜ ਆਇਆ, ਹਾਲਾਂਕਿ ਆਫੀਸ਼ੀਅਲੀ ਜਦੋਂ ਡਾਕਟਰ ਜਾਂ ਹਸਪੀਟਲ ਦੱਸੇਗਾ ਤਾਂ ਉਦੋਂ ਚੀਜ਼ਾਂ ਪਤਾ ਲੱਗਣਗੀਆਂ, ਪਰ ਕਹਿੰਦੇ ਨੇ ਕਿ ਇੰਪਰੂਵ ਹੋ ਰਿਹਾ।
ਹੂੰ
ਇਹ ਜਿਹੜੀ ਦੇਰ ਰਾਤ ਤੱਕ ਦੀ ਅਪਡੇਟ ਸੀ ਕਿ ਥੋੜਾ ਥੋੜਾ ਇੰਪਰੂਵ, ਹਾਲਾਂਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੰਪਰੂਵ ਦਾ ਮਤਲਬ ਇਹ ਕਿ ਕੋਈ ਐਕਟੀਵਿਟੀ ਦੇ ਵਿੱਚ ਕਾਫੀ ਚੇਂਜਸ ਆ ਗਈਆਂ ਹੋਣ, ਪਰ ਕਿਉਂਕਿ ਡਾਕਟਰਸ ਵੱਖਰੇ ਵੱਖਰੇ ਪੈਰਾਮੀਟਰ ਦੇਖਦੇ ਨੇ, ਹਾਰਟ ਕਿੱਦਾਂ ਕੰਮ ਕਰ ਰਿਹਾ ਹੈ, ਆਕਸੀਜਨ ਕਿੰਨੀ ਜਾ ਰਹੀ ਹੈ, ਬਾਕੀ ਬਾਡੀ ਦੇ ਜਿਹੜੇ ਆਰਗਨਸ ਨੇ ਉਹਨਾਂ ਦੀ ਕੀ ਪੋਜੀਸ਼ਨ ਹੈ, ਤਾਂ ਉਹ ਸਾਰੀਆਂ ਚੀਜ਼ਾਂ ਦਾ ਐਨਾਲਿਸਿਸ ਕਰਨ ਤੋਂ ਬਾਅਦ ਡਾਕਟਰ ਇਹ ਕਹਿੰਦੇ ਨੇ ਕਿ ਇੰਪਰੂਵਮੈਂਟ ਹੋ ਰਹੀ ਹੈ।
ਹੂੰ
ਤਾਂ ਜਿਹੜੀ ਜਾਣਕਾਰੀ ਉਹਨਾਂ ਦੇ ਸਾਥੀਆਂ ਦੇ ਵੱਲੋਂ ਰਾਤ ਦਿੱਤੀ ਗਈ, ਉਹਦੇ ਮੁਤਾਬਕ ਥੋੜੀ ਇੰਪਰੂਵਮੈਂਟ ਹੈ, ਤੇ ਜੇ ਇੰਪਰੂਵਮੈਂਟ ਹੈ ਤਾਂ ਇਹੀ ਆਸ ਰੱਖੀ ਜਾ ਰਹੀ ਹੈ ਕਿ ਰਾਜਵੀਰ ਜਲਦੀ ਫਿਰ ਤੋਂ ਤੰਦਰੁਸਤ ਹੋ ਕੇ ਪਹਿਲਾਂ ਵਾਂਗ ਹੱਸਦਾ ਖੇਡਦਾ ਨਜ਼ਰ ਆਵੇਗਾ।
ਨਪਿੰਦਰ, ਉਹਨਾਂ ਦੀ ਨਿਊਰੋਲੋਜੀਕਲ ਕੰਡੀਸ਼ਨ ਕਿਹੋ ਜਿਹੀ ਹੈ?
ਫਿਲਹਾਲ ਇਲਾਜ ਉਹਨਾਂ ਦਾ ਜਾਰੀ ਹੈ ਜੀ।
ਹੂੰ ਨਿਊਰੋਲੋਜੀਕਲ ਕੰਡੀਸ਼ਨ ਕਿਹੋ ਜਿਹੀ ਹੈ ਉਹਨਾਂ ਦੀ?
ਦੇਖੋ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਕੰਡੀਸ਼ਨ ਤਾਂ ਨਾਜ਼ੁਕ ਹੈ ਹੀ।
ਹੂੰ
ਉਹ ਲਗਾਤਾਰ ਉਹਨਾਂ ਨੂੰ ਜਿਹੜਾ ਹੈਲਥ ਸਪੋਰਟ ਤੇ ਰੱਖਿਆ ਗਿਆ, ਵੈਂਟੀਲੇਟਰ ਤੇ ਰੱਖਿਆ ਗਿਆ ਔਰ ਡਾਕਟਰ ਜਿਹੜੇ ਨੇ ਦਿਨ ਰਾਤ ਲਗਾਤਾਰ ਲੱਗੇ ਹੋਏ ਨੇ ਕਿ ਕਿੱਦਾਂ ਰਾਜਵੀਰ ਨੂੰ ਜਿਹੜਾ ਹੈਗਾ ਵਾਪਸ ਨਾਰਮਲ ਲਾਈਫ ਦੇ ਵਿੱਚ ਲਿਆਂਦਾ ਜਾਵੇ।
ਹੂੰ
ਪਰ ਕਿਉਂਕਿ ਜਿਹੜੀਆਂ ਸੱਟਾਂ ਨੇ, ਜਿਹੜੀਆਂ ਅੰਦਰੂਨੀ ਸੱਟਾਂ ਨੇ, ਦਿਮਾਗ ਨੂੰ ਲੈ ਕੇ ਦਿੱਕਤ ਹੈ, ਤਾਂ ਉਹ ਸਾਰੀਆਂ ਚੀਜ਼ਾਂ ਇੱਕ ਵੱਡੀ ਚੁਣੌਤੀ ਨੇ, ਵੱਡਾ ਚੈਲੰਜ ਹੈ ਡਾਕਟਰ ਦੇ ਸਾਹਮਣੇ।
ਹੂੰ
ਪਰ ਡਾਕਟਰ ਲੱਗੇ ਹੋਏ ਨੇ ਔਰ ਉਮੀਦ ਇਹੀ ਜੀ ਕਿ ਚੰਗੀ ਖਬਰ ਆਵੇ ਰਾਜਵੀਰ ਦੀ ਸਿਹਤ ਨੂੰ ਲੈ ਕੇ। ਅੱਜ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਹੋਵੇ ਤਾਂ ਉਹਦੇ ਤੋਂ ਇਹੀ ਉਮੀਦ ਹੈ ਕਿ ਕੋਈ ਚੰਗੀ ਜਾਣ ਚੰਗੀ ਖਬਰ ਜਿਹੜੀ ਉਹ ਸਾਹਮਣੇ ਆਵੇ ਜੀ।
ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Rajvir Jawanda ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਮੋਹਾਲੀ ਦੇ ਫੋਰਟਿਸ ਹਸਪੀਟਲ ਉਹ ਐਡਮਿਟਡ ਨੇ। ਰਾਜਵੀਰ ਦੇ ਲਈ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ, ਕਿਉਂਕਿ ਸਿੰਗਰਸ ਦੀ ਅਪੀਲ ਵੀ ਆਈ ਸੀ ਕਿ ਰਾਜਵੀਰ ਦੇ ਲਈ ਅਰਦਾਸ ਕਰੋ। ਜੋ ਬੀਤੀ ਰਾਤ ਲੰਘੀ ਹੈ ਕਾਫੀ ਜ਼ਿਆਦਾ ਕ੍ਰਿਟੀਕਲ ਸੀ। ਰਾਜਵੀਰ ਦੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਰੇਸ਼ਮ ਅਨਮੋਲ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਬੀਪੀ ਸਟੇਬਲ ਹੈ ਤੇ ਹਾਰਟ ਬੀਟ ਵੀ ਉਹਨਾਂ ਦੀ ਹਾਲੇ ਠੀਕ ਹੈ।
ਸਾਰਿਆਂ ਨੂੰ, ਮੈਂ ਇਸ ਟਾਈਮ ਮੋਹਾਲੀ ਹਸਪੀਟਲ ਹਾਂ, ਫੋਰਟਿਸ ਹਸਪੀਟਲ ਸੌਰੀ, ਤੇ ਰਾਜਵੀਰ ਬਾਈ ਨੂੰ ਹੁਣੇ ਮਿਲ ਕੇ ਆਏ ਆ ਤੇ ਤੁਹਾਡੀਆਂ ਅਰਦਾਸਾਂ ਰੰਗ ਲਿਆ ਰਹੀਆਂ ਨੇ ਸਾਰਿਆਂ ਦੀਆਂ। ਬਾਈ ਚੜ੍ਹਦੀ ਕਲਾ 'ਚ ਹੈ, ਬਿਲਕੁਲ ਹਾਲਤ ਸਟੇਬਲ ਹੈ ਤੇ ਬੀਪੀ ਵੀ ਸਟੇਬਲ ਹੈ, ਹਾਰਟ ਬੀਟ ਵੀ ਠੀਕ ਚੱਲ ਰਹੀ ਹੈ। ਸਾਰੇ ਇਦਾਂ ਹੀ ਤੁਸੀਂ ਆਪਣੀਆਂ ਦੁਆਵਾਂ ਬਣਾ ਕੇ ਰੱਖੋ, ਅਰਦਾਸਾਂ ਕਰਦੇ ਰਹੋ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਰੰਗ ਲਿਆ ਰਹੀਆਂ ਨੇ ਤੇ ਵੀਰ ਸਾਡਾ ਚੜ੍ਹਦੀ ਕਲਾ 'ਚ ਹੈ, ਬਿਲਕੁਲ ਪੋਜ਼ਿਟਿਵ ਹੈ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਕੋਈ ਮੰਦਰ, ਕੋਈ ਮਸਜਿਦ, ਕੋਈ ਗੁਰੂ ਘਰ, ਹਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਫਿਕਰ ਹੈ ਬਾਈ ਰਾਜਵੀਰ ਦੀ ਹੈਲਥ ਦਾ, ਸਾਨੂੰ ਵੀ ਫਿਕਰ ਹੈ ਤੇ ਬਾਈ ਬਿਲਕੁਲ ਚੜ੍ਹਦੀ ਕਲਾ 'ਚ ਹੈ, ਕੋਈ ਪੈਨਿਕ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ। ਆ ਦੋ ਘੰਟੇ ਪਹਿਲਾਂ ਨਾ ਅਸੀਂ ਐਕਚੁਅਲੀ ਸਾਰੇ ਅੱਜ ਕਲਾਕਾਰ ਭਰਾ ਵੀ, ਹੋਰ ਬਹੁਤ ਸਾਰੇ ਜਿਹੜੇ ਵੀ ਹਮਦਰਦੀ ਹੈ, ਜਿਹੜੇ ਚਾਹਣ ਵਾਲੇ ਰਾਜਵੀਰ ਨੂੰ, ਅਸੀਂ ਸਾਰੇ ਬੈਠੇ ਸੀ। ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ, ਤੁਸੀਂ ਸਾਰੇ ਅਰਦਾਸ ਕਰਿਓ। ਉਹਦਾ ਕੋਈ ਨੈਗੇਟਿਵ ਮਤਲਬ ਨਾ ਕੱਢਿਓ ਤੁਸੀਂ ਕਿ ਕੁਝ ਰਾਜਵੀਰ ਨਾਲ ਕੁਝ ਗਲਤ ਹੋ ਰਿਹਾ। ਨਹੀਂ, ਉਹ ਲੜ ਰਿਹਾ ਤੇ ਡਾਕਟਰ ਸੋਹਣਾ ਕੰਮ ਕਰ ਰਹੇ ਆ।
ਬਿਲਕੁਲ ਚੜ੍ਹਦੀ ਕਲਾ 'ਚ।
ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਕਿ ਸਤਾਈ ਤਰੀਕ ਨੂੰ accident ਹੁੰਦਾ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ, ਤਾਂ ਸਭ ਤੱਕ ਸੁਨੇਹਾ ਇਹੀ ਸੀ ਕਿ ਅਰਦਾਸਾਂ ਕਰੋ, ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਆ ਉਹਨਾਂ ਅਰਦਾਸਾਂ ਦੀ।